ਲਓ ਜੀ, ਭਾਫ ਲੱਗ ਰਹੀ ਹੈ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ।
ਹੋਰ ਪਈ।
ਅੱਜ ਘਰੇ ਹੀ ਆ। ਅੱਜ ਮੰਮੀ ਬਣਾ ਰਹੀ ਹੈ ਕੁਛ। ਮੰਮੀ ਕੀ ਬਣਾ ਰਹੀ ਹੈ ਅੱਜ?
ਪਿੰਨੀਆਂ।
ਪਿੰਨੀਆਂ।
ਹੂੰ।
ਅੱਜ ਪਿੰਨੀਆਂ ਬਣ ਰਹੀਆਂ। ਕਾਹਦੀਆਂ?
ਮੇਥਿਆਂ ਦੀ।
ਸਰੋਂ ਦੀ ਆ।
ਮੇਥਿਆਂ ਦੀਆਂ ਪਿੰਨੀਆਂ ਬਣ ਰਹੀਆਂ ਅੱਜ।
ਸਰੋਂ ਦੀ।
ਉਧਰ ਡੈਡੀ ਦੇਖ ਰਿਹਾ ਖੜਾ।
ਡੈਡੀ ਦੀ ਅੱਖ ਗਹਿਰੀ ਹੁੰਦੀ।
ਡੈਡੀ ਨੂੰ ਵੀ।
ਉਹ ਦਵਾਈ ਦਵੂਈ ਲਿਆ ਕੋਈ
ਲਿਆਉਣੀ।
ਤੱਤਾ ਪਾਣੀ।
ਮੂੰਗਫਲੀ ਕੱਢ ਕੇ ਮੂੰਗਫਲੀ ਵਿੱਚ ਪਾਉਣੀ ਐ ਮੈਂ।
ਹੂੰ।
ਮੂੰਗਫਲੀ ਵੀ ਪਾਉਣੀ ਹੈ ਵਿੱਚ, ਹੋਰ ਵੀ ਸਮਾਨ ਪਾਉਣਾ, ਕਾਜੂ ਬਦਾਮ ਵੀ ਪਾਉਣੇ ਜਿਹੜੇ ਉੱਤੇ ਲੈ ਕੇ ਆਂਦੇ ਆ ਮੈਂ।
ਹਾਂ ਹਾਂ, ਸਾਰਾ ਕੁਝ ਹੀ ਪਾਉਣਾ।
ਤੇ ਹੁਣ ਮੇਥੇ ਗਰਮ ਕਰਕੇ ਮੰਮੀ ਨੇ ਉਹ ਉਧਰ ਪਰੇ ਰੱਖਤੇ ਆ। ਤੇ ਅੱਜ ਹੋਰ ਕੁਛ ਚੱਲ ਰਿਹਾ। ਅਨਮੋਲ ਕਰ, ਅਨਮੋਲ ਨਾਲ ਨਾਲ ਖਾਈ ਜਾਂਦਾ ਤੂੰ, ਖਾਣੇ ਨਹੀਂਗੇ? ਨਾਲ ਨਾਲ ਖਾਈ ਜਾਂਦਾ ਉਹ, ਤੂੰ ਹੀ ਖਾਈ ਜਾਂਦਾ।
ਚੀਜ਼ ਖਾਣ ਵਾਲੀ ਖਾਧੀ ਜਾਂਦੀ ਹੈ।
ਸੋ ਗੁਰਮੁਖ ਪਿਆਰਿਓ, ਅੱਜ ਸਰਬਤ ਨੂੰ ਬੁਖਾਰ ਹੋ ਗਿਆ, ਉਲਟੀ ਵੀ ਆ ਗਈ। ਹੁਣ ਮੈਂ ਜਾਣਾ ਮੰਡੀ ਦਵਾਈ ਦਵਾਉਣ, ਦਵਾਈ ਦਵਾ ਕੇ ਲਿਆਉਣਾ, ਬੱਚਿਆਂ ਵਾਲੇ ਡਾਕਟਰ ਤੋਂ ਦਿਖਾ ਕੇ, ਚੈੱਕ ਕਰਵਾ ਕੇ ਤੇ ਉਹਦੇ ਇੰਜੈਕਸ਼ਨ ਜਾਂ ਕੋਈ ਹੋਰ ਦਵਾਈ ਜਿਹੜੀ ਵੀ ਕਹਿਣਗੇ ਉਹ ਲਵਾ ਕੇ ਲਿਆਉਂਗਾ।
ਇੰਜੈਕਸ਼ਨ ਲੱਗੂਗਾ।
ਤੂੰ ਨੱਚਦਾ ਕਾਹਤੋਂ ਹੈ?
ਇੰਜੈਕਸ਼ਨ ਲੱਗੂਗਾ।
ਤੇ ਉਹਨੂੰ ਦਵਾਈ ਦਵਾ ਕੇ ਲਿਆਉਂਦੇ ਹਾਂ ਮੰਡੀਓਂ। ਚੱਲਦੇ ਹਾਂ ਹੁਣ, ਅੰਦਰ ਆ ਹਜੇ ਤਾਂ ਰੋਟੀ ਰੂਟੀ ਖਾ ਕੇ ਹਟੀ ਹੈ।
ਮੰਮੀ, ਇੱਕ ਵਾਰੀ
ਚੱਲਦੇ ਹਾਂ ਫਿਰ।
ਕੋਈ ਕੋਲੀ ਦਿਓ।
ਤੁਸੀਂ ਵੀ ਕੋਟ ਕੋਟ ਪਾ ਲਿਆ ਕਰੋ, ਬੱਲੀ ਠੰਡ ਬਹੁਤ ਆ। ਵੇਖ
ਆਹ ਛਪਾਈ ਹੋਈ ਆ।
ਆ ਵੇਖ, ਇਹਨੇ ਪਾਇਆ ਹੀ ਕੁਛ ਨਹੀਂ। ਤੂੰ ਨਹੀਂ ਪਾਇਆ ਅਨਮੋਲ?
ਉੱਤੇ ਪਏ ਆ। ਰਾਤ ਨੂੰ ਪਾਣੇ ਸੀਗੇ ਮੈਂ। ਰਾਤ ਨੂੰ ਰਜਾਈ ਚ ਪਾ ਕੇ ਪਾਊਗਾ।
ਨਹੀਂ ਤਾਂ ਟੀਕਾ ਲੱਗੂ ਤੁਹਾਡੇ ਵੀ। ਮੂੰਗਫਲੀਆਂ ਕੱਢ ਰਹੇ ਆ ਹੁਣ, ਡੱਬਾ ਹੀ ਰੱਖ ਲਿਆ, ਦੇਖੋ ਮੂੰਗਫਲੀਆਂ ਲਾ ਲਿਆ ਕੇ।
ਦੁਕਾਨ ਚ ਕੱਢ ਕੇ ਲਿਆਉਣਾ ਸੀ, ਸੌਖਾ ਹੀ ਆ।
ਉਧਰ ਗੋਰੂ ਦਾ ਬਾਹਰ ਜ਼ੋਰ ਲੱਗ ਰਿਹਾ, ਦੇਖੋ ਕਿੰਨੀ ਆਵਾਜ਼ ਆ ਰਹੀ ਹੈ। ਇਧਰ ਚੁੱਲ੍ਹੇ 'ਚ ਅੱਗ ਬੁਝ ਗਈ ਹੈ ਤੇ ਵੀਡੀਓ ਬਣਾਉਣ 'ਚ ਦਿੱਕਤ ਆ ਰਹੀ ਸੀ, ਧੂੰਆਂ ਅੱਖਾਂ 'ਚ ਪੈ ਰਿਹਾ ਸੀ।
ਮਿੱਟੇ ਕਿੱਥੇ?
ਅਨਮੋਲ ਕੱਢੋ ਕੱਢੋ ਕੱਢੋ
ਆਹ ਤਾਂ ਛੱਜ ਬਣਾਈ ਬੈਠਾ ਇਹਨੇ।
ਕੱਢੋ ਕੱਢੋ। ਮੈਂ ਵੇਖ ਸਮਰ ਕੱਢ ਰਿਹਾ ਬੀ, ਮੂੰਗਫਲੀਆਂ ਦੇ ਦਾਣੇ ਕੱਢ ਰਿਹਾ। ਇਧਰ ਅੱਗ ਵੀ ਬਲ ਗਈ ਹੈ। ਇੱਥੇ ਧੂੰਆਂ ਆ ਰਿਹਾ ਸੀ ਹੁਣ ਬਹੁਤ ਜ਼ਿਆਦਾ, ਅੱਖਾਂ 'ਚ ਪੈ ਰਿਹਾ ਸੀਗਾ। ਕੱਲ੍ਹ ਡੈਡੀ ਨੂੰ ਬੁਖਾਰ ਹੋ ਗਿਆ, ਅੱਜ ਸਰਬਤ ਨੂੰ ਹੋ ਗਿਆ ਰਾਤ। ਮੈਂ ਵੀ ਢਿੱਲਾ ਜਿਹਾ ਸੀ, ਕੱਲ੍ਹ ਦਵਾਈ ਲਈ ਸੀ। ਬਾਕੀ ਠੰਡ ਬਹੁਤ ਆ ਨਾ, ਇਹਦਾ ਕਰਕੇ ਅੱਗ ਮੂਹਰੇ ਤਾਂ ਹੀ ਬੈਠੇ ਆ। ਦੇਖੋ ਧੂੰਆਂ ਹੋ ਰਿਹਾ, ਅੱਖਾਂ ਵਿੱਚ ਪੈ ਰਿਹਾ।
ਤੁਸੀਂ ਐਪਲ ਨਹੀਂ ਖਾਂਦੇ ਤਾਂ ਡਾਕਟਰ ਕੋਲ ਜਾਂਦੇ ਹੋ।
ਤੂੰ ਖਾਣਾ ਫੇਰ?
ਨਹੀਂ। ਨਹੀਂ ਤਾਂ ਮੈਂ ਸੁੱਕਾ।
ਜਿਹੜਾ ਐਪਲ ਖਾਂਦਾ ਉਹ ਡਾਕਟਰ ਕੋਲ ਨਹੀਂ ਜਾਂਦਾ ਹੈ? ਤੈਨੂੰ ਕਿਹਨੇ ਕਿਹਾ?
ਸਾਨੂੰ ਕਿਤਾਬ ਨੇ ਕਿਹਾ, ਬੁੱਕ ਚ ਪੜ੍ਹਦੇ ਹੁੰਦੇ ਆ।
ਅਨਮੋਲ ਤੂੰ ਕੀ ਕਰੀ ਜਾਂਦਾ? ਮੈਨੂੰ ਦਹੀਂ ਥੋੜ੍ਹੇ ਜਿਹੇ ਖਾਣ ਨੂੰ।
ਤੁਸੀਂ ਆਪ ਨੇ ਤਾਂ ਕਿਹਾ ਸੀਗਾ ਨਹੀਂ ਖਾਣੇ।
ਮੈਂ ਤਾਂ ਪਾਸੇ ਕਰਕੇ ਖਾ ਰਿਹਾ, ਤੂੰ ਵਿੱਚੇ ਤੋੜ ਤੋੜ ਕੇ ਖਾ ਰਿਹਾ ਸੀ।
ਨਾਲ ਪਾਣਾ।
ਦੇਖੀ ਫੂਕਾ ਮਾਰੀ ਜਾਂਦਾ, ਵਿੱਚ ਥੁੱਕ ਪਾਈ ਜਾਂਦਾ।
ਭਰਾਵਾ, ਸਾਫ ਸਾਫ ਪਾਏ ਨਾ ਵਿੱਚ ਛਿਲਕ ਜਿਹਾ ਪਾ।
ਏ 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 ਆ ਗਿਆ ਸਰਬੱਤਾ, ਆ ਗਿਆ। ਹੋ ਗਿਆ ਠੀਕ ਹੈ? ਹੈ ਸਰਬਤੇ? ਓਏ ਸਰਬਤੇ, ਹੋ ਗਿਆ ਠੀਕ?
ਸਰਬੱਤ ਕਹਿੰਦੀ ਮੈਂ ਦਵਾਈ ਨਹੀਂ ਲਿਆਉਣੀ।
ਨਹੀਂ, ਦਵਾਈ ਲਿਆਉਣੀ ਹੈ ਪੁੱਤ। ਚੱਲ ਆਪਾਂ ਚੱਲਦੇ ਹਾਂ, ਠੀਕ ਹੈ? ਇਧਰ ਮੁਕਰੀ, ਤਿਆਰ ਹੋ ਜਾ, ਆਪਾਂ ਚੱਲਦੇ ਹਾਂ।
ਪਾਪਾ ਪਤਾ ਕੀ ਕਹਿੰਦੇ?
ਚੈੱਕ ਕਰਵਾ ਕੇ ਪੀਣ ਵਾਲੀ ਦਵਾਈ ਲਿਆਉਣਾ, ਠੀਕ ਹੈ? ਜਾਂ ਤਿਆਰ ਹੋ ਜਾ।
ਨਹੀਂ, ਪਹਿਲਾਂ ਤਾਂ ਕਿਹਾ ਠੀਕ ਨਹੀਂ, ਗੋਲੀ।
ਹਾਂ, ਪੀਣ ਵਾਲੀ ਦਵਾਈ ਲਿਆਵਾਂਗੇ।
ਨਹੀਂ, ਗੋਲੀ।
ਗੋਲੀ ਖਾਣੀ ਹੈ? ਗੋਲੀ ਖਾ ਲੇਗਾ? ਚੱਲ ਫਿਰ ਗੋਲੀ ਲੈ ਆਈ, ਠੀਕ ਹੈ? ਤਿਆਰ ਹੋ ਜਾ ਤਾਂ ਫਿਰ ਚੱਲਦੇ ਆਪਾਂ, ਗੱਡੀ ਤੇ ਚੱਲਾਂਗੇ।
ਮੈਨੂੰ ਵੀ ਲੈ ਚੱਲਿਓ, ਤਿਆਰ ਹੋ ਜਾਣਾ।
ਨਹੀਂ, ਤੂੰ ਟੀਕਾ ਲਵਾਉਣਾ ਪਊਗਾ ਜੇ ਜਾਣਾ ਤਾਂ ਨਾਲ।
ਹਾਂ।
ਅੱਜ ਕੇਸੀ ਇਸ਼ਨਾਨ ਕਰਨਾ ਤੂੰ। ਤੂੰ ਵੀ ਇਸ਼ਨਾਨ ਕਰਨਾ ਤੇ ਮੈਂ ਵੀ ਇਸ਼ਨਾਨ ਕਰਨਾ ਆ ਕੇ ਕੇਸੀ।
ਆਹਾ। ਮੈਂ ਤਾਂ ਕਰ ਲੂੰਗਾ।
ਅੱਜ ਸੋਮਵਾਰ ਹੈ। ਅੱਜ ਸੋਮਵਾਰ ਨਹੀਂ, ਮੰਗਲਵਾਰ ਹੈ ਨਾ।
ਪਤਾ ਨਹੀਂ।
ਬਾਕੀ ਖਾਲਸਿਆਂ ਦੇ ਕੋਈ ਮੰਗਲ ਮੰਗਲਵਾਰ ਨਹੀਂ ਹੁੰਦੇ ਕਿ ਖਾਲਸਾ ਤਾਂ ਜਦੋਂ ਅੰਮ੍ਰਿਤ ਵੇਲੇ ਰੋਜ਼ਾਨਾ ਇਸ਼ਨਾਨ ਕਰਦਾ, ਠੰਡ ਦਾ ਕਰਕੇ ਨਹੀਂ ਕਰਦੇ, ਇਸ ਕਰਕੇ। ਉਹ ਚਿੜੀ ਆ ਗਈ।
ਲਾਈਟ ਤਾਂ ਨਹੀਂ ਆਈ ਬਈ।
ਮੇਥੇ ਆ ਪਏ ਗਰਮ ਕੀਤੇ ਵੇ। ਗਰਮ ਕਾਹਤੋਂ ਕਰਦੇ ਆ ਇਹਨਾਂ ਨੂੰ?
ਬੋਲੇ ਪਏ
ਇਹ ਪਿੱਛੇ ਵਧੀਆ ਜਾਂਦੇ।
ਅੱਛਾ, ਗਰਮ ਕਰਕੇ ਪੀਸੇ ਜਾਂਦੇ ਆ। ਆ ਫੂਕਾ ਮਾਰੀ ਜਾਂਦਾ ਅਨਮੋਲ, ਵੇਖੋ ਆ ਬੀ ਡਾਈ ਨਾ ਸਾਰੇ।
ਪੀ ਪੀ।
ਆ ਦੇਖ, ਆ ਦੇਖ।
ਹੈਂ?
ਐਵੇਂ ਨਿਕਲ ਜਾਂਦੇ ਆ ਕਦੀ ਕਦੀ। ਸ਼ੈਫ ਆ ਗਿਆ।
ਓਹੋ ਹੋ ਹੋ, ਅੱਖਾਂ 'ਚ ਧੂੰਆਂ ਬਹੁਤ ਪੈ ਰਿਹਾ, ਰੋਣ ਆ ਰਿਹਾ। ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਮਾਘੀ ਦੀਆਂ ਵੀ ਬਹੁਤ ਬਹੁਤ ਵਧਾਈਆਂ। ਕੱਲ ਨੂੰ ਮਾਘੀ, ਅੱਜ ਲੋਹੜੀ ਹੈ। ਸਾਰਿਆਂ ਨੂੰ, ਜਿਹੜੇ ਵੀ ਸਾਡੇ ਵਲੌਗ ਵੇਖਦੇ ਆ, ਸਾਡੇ ਮਿੱਤਰ, ਦੋਸਤ, ਗੁਰਮੁਖ ਪਿਆਰੇ, ਸਾਧ ਸੰਗਤ, ਸਾਰੇ ਵੀਰਾਂ ਨੂੰ ਮਾਘੀ ਦੀਆਂ ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ।
ਹੁਣੀ ਤੂੰ ਪਾਇਆ।
ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਬਾਕੀ ਤੇ ਸਾਰੇ ਆ ਜਾਓ, ਪਤੰਗ ਉਡਾਵਾਂਗੇ।
ਅਨਮੋਲ, ਤੂੰ ਤਾਂ ਬਹੁਤ ਸੋਹਣੇ ਕੱਢਤੇ ਯਾਰ ਆਹ ਮੂੰਗਫਲੀਆਂ ਦੇ ਦਾਣੇ, ਹਨਾ?
ਹੁਣ ਪਾਪਾ ਤਾਂ ਖਾਣ ਦਾ ਜੀ ਕਰਦਾ।
ਨਹੀਂ, ਮੈਂ ਨਹੀਂ ਖਾਂਦਾ। ਅਨਮੋਲ ਬਹੁਤ ਸੋਹਣਾ ਕਰੀ ਜਾਂਦਾ ਕੰਮ ਵੇ, ਫੂਕਾ ਮਾਰ ਮਾਰ ਕੇ। ਅਨਮੋਲ ਫੂਕਾ ਮਾਰ ਮਾਰ ਕੇ ਬਹੁਤ ਸੋਹਣਾ ਕੰਮ ਕਰੀ ਜਾਂਦਾ ਤੂੰ।
ਠੰਡੀ ਹਵਾ ਚੱਲ ਗਈ।
ਆਹ ਦੇਖੋ ਕਿੱਡੇ ਸੋਹਣੇ ਸਾਰੇ ਸਾਫ ਸਾਫ ਕਰਤੇ ਵੀ। ਸੋ ਅਸੀਂ ਜਾ ਰਹੇ ਹਾਂ ਸਰਬੱਤ ਨੂੰ ਦਵਾਈ ਦੇਣ। ਸਰਬੱਤ ਖਾਂਸੀ ਦੀ, ਬੁਖਾਰ ਦੀ, ਹੈਨਾ?
ਖਾਂਸੀ ਦੀ। ਬੁਖਾਰ ਤਾਂ ਸਹੀ ਹੋ ਗਿਆ, ਹੁਣ ਖਾਂਸੀ ਲੱਗੀ।
ਨਹੀਂ ਪੁੱਤ, ਬੁਖਾਰ ਦੀ ਪੀਣ ਵਾਲੀ ਲਿਆਵਾਂਗੇ, ਠੀਕ ਹੈ? ਓਕੇ।
ਸਰਬਤ ਨੇ ਪਿੰਡ ਵਿੱਚ ਵੀ ਸੀਟ ਬੈਲਟ ਲਾਈ ਹੈ, ਹਨਾ? ਹੈਂ ਓਏ ਸਰਬਤੇ, ਪਿੰਡ ਵਿੱਚ ਹੀ ਸੀਟ ਬੈਲਟ ਲਾ ਰੱਖੀ ਹੈ।
ਹਾਂਜੀ।
ਦੇਖ, ਪਿੰਡ 'ਚ ਜਾ ਰਹੇ ਹਾਂ ਆਪਾਂ।
ਜੇ ਪੁਲਿਸ ਆ ਗਈ ਫੇਰ?
ਹੈਂ, ਪੁਲਿਸ ਕੁਛ ਨਹੀਂ ਕਹਿੰਦੀ ਪਿੰਡ 'ਚ, ਮੇਨ ਹਾਈਵੇ ਤੇ ਕਹਿੰਦੇ ਹੁੰਦੇ ਆ। ਚੱਲ ਲਾਈ ਰੱਖ ਫਿਰ, ਲਾ ਲਾ। ਲਓ ਜੀ, ਭਾਫ ਲੱਗ ਰਹੀ ਹੈ। ਸਾਹ ਬੰਦ ਨਾ ਕਰੀ ਚੰਗਾ, ਸਾਹ ਲਈ ਚੱਲ। ਸਰਬਤ ਨੇ ਲੈ ਲਈ ਦਵਾਈ, ਹਨਾ? ਸਵੇਰੇ ਫੇਰ ਸੱਦਿਆ ਡਾਕਟਰ ਨੇ, ਕਹਿੰਦਾ ਸਵੇਰੇ ਫੇਰ ਆਇਓ ਭਾਫ ਲਾਉਣ ਵਾਸਤੇ। ਟੋਪੀ ਦਿਖਾਈ, ਇੱਕ ਟੋਪੀ ਲੈ ਲਈ ਸਰਬਤ ਨੇ, ਹਨਾ ਸਰਬਤੇ? ਇੱਕ ਸਰਬਤ ਨੇ ਦੋਸਤੋ ਟੋਪੀ ਲੈ ਲਈ ਹੈ, ਦੇਖੋ, ਆਹ ਦੇਖੋ ਕਿੱਡੀ ਸੋਹਣੀ ਟੋਪੀ ਲੈ ਲਈ। ਆਹ ਟੋਪੀ ਲੈ ਲਈ ਇੱਕ ਸਰਬਤ ਨੇ, ਇੱਕ ਦਵਾਈ ਲੈ ਲਈ ਅੱਜ।
ਕੀ ਲੈਣਾ ਸਵੇਰੇ?
ਹੈਂ, ਇੱਕ ਭਾਫ ਲਵਾਉਣੀ ਹੈ ਹੋਰ, ਜਿਵੇਂ ਅੱਜ ਲਾਈਏ ਨਾ ਭਾਫ, ਮੂੰਹ ਤੇ ਚੜਾ ਕੇ ਲਾਈਏ ਨਾ ਭਾਫ, ਉਹ ਸਵੇਰੇ ਫੇਰ ਲਾਉਣਗੇ।
ਕੀ ਲੈਣਾ? ਹਾਂ,
ਛਾਤੀ ਜਾਮ ਹੈ ਨਾ, ਠੀਕ ਹੈ।
ਹੁਣ ਨਹੀਂ ਆਊਗੀ ਖਾਂਸੀ।
ਸੋ ਹੁਣ ਤੁਰ ਪਏ ਆ ਵਾਪਸ ਘਰ ਨੂੰ, ਹੁਣ ਖਾਂਸੀ ਨਹੀਂ ਆਊਗੀ। ਸੋ ਗੁਰਮੁਖ ਪਿਆਰਿਓ, ਆ ਗਏ ਘਰ। ਇੱਧਰ ਕਲਾਸ ਲੱਗੀ ਪਈ ਸਮਰ ਦੀ।
ਮੇਰੀ ਨਹੀਂ, ਮੇਰੀ ਕਿਉਂ ਕਲਾਸ ਲੱਗਣੀ ਜੀ?
ਸਮਰ, ਐ ਕਾਹਤੋਂ ਬੈਠਾ ਟੋਕ ਰੱਖ ਕੇ ਮੂੰਹ?
ਸਿਰ ਨਾਤਾ ਸੀਗਾ
ਇਸ਼ਨਾਨ ਕੀਤਾ ਸੀ?
ਜੀ।
ਮੈਂ ਵੀ ਕਰਨਾ ਇਸ਼ਨਾਨ, ਮੈਂ ਵੀ ਕਰਨਾ ਇਸ਼ਨਾਨ, ਮੈਂ ਵੀ ਕਰਨ ਲੱਗਿਆ ਹੁਣ ਇਸ਼ਨਾਨ। ਉਹ ਆਇਆ ਨਹੀਂ ਹਨੀ?
ਨਹੀਂ।
ਹਨੀ ਕਿੱਥੇ ਰਹਿ ਗਿਆ ਫਿਰ? ਪਿੰਨੀਆਂ ਬਣ ਗਈਆਂ, ਆ ਦੇਖੋ, ਬਣਾ ਵੀ ਦਿੱਤੀਆਂ ਇੰਨੀਆਂ।
ਤੇ ਹੋਰ ਹਾਏ ਹਾਏ ਡੇਗੀ।
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਸਰਬਤੇ, ਥੱਲੇ ਸਿੱਟੀ ਨਾ, ਉਹ ਨਾ ਵਿੱਚ ਰੱਖੀ, ਉਹ ਪਾਸੇ ਰੱਖ ਦੇ,
ਹਾਂਜੀ। ਨਹੀਂ, ਵਿੱਚ ਰੱਖਦਾ ਮੈਂ।
ਉਧਰ ਰੱਖ ਦੇ, ਉਧਰ ਕੜਛੀ ਚ ਰੱਖ ਦੇ।
ਉਹ ਉੱਥੇ ਰੱਖ ਦੇ ਚੁੱਲ੍ਹੇ ਤੇ।
ਪਾ ਦਾਂਗੇ, ਪਾ ਦਾਂਗੇ।
ਅਨਮੋਲ ਵੀ ਲੱਗਿਆ ਪਿਆ ਨਾਲ। ਅਨਮੋਲ ਓ ਤੇਰੀ ਨਾ ਮੰਮੀ। ਸਰਬਤ ਬਾਬਾ ਜੀ ਦਾ ਕੱਢਤਾ ਪ੍ਰਸ਼ਾਦ, ਮੈਂ ਖਾ ਲਾਂ ਇੱਕ ਹੁਣ?
ਹੋਰ ਅੰਦਰ ਪਿਆ ਬਾਟੀ ਚ।
ਮੈਂ ਤਾਂ ਖਾ ਵੀ ਆ। ਖਾਓ ਮਾਮਾ ਜੀ, ਆ ਛੋਟੀ ਜੀ
ਛੋਟੀ ਨਹੀਂ, ਮੇਰੇ ਛੋਟੀ ਨਾਲ ਗੱਲ ਨਹੀਂ ਬਣਨੀ।
ਖਾਓ।
ਆ ਖਾਣੇ ਆ ਇੱਕ ਤੇ ਦੋ, ਇੱਕ ਮੈਂ ਖਾਊਂਗਾ, ਇੱਕ ਸ਼ੰਭੂ ਖਾਊਗਾ। ਲੈ, ਇੱਕ ਮੈਂ ਖਾਊਂਗਾ।
ਲੋ, ਇੱਥੇ ਰੱਖ ਦੋ, ਹੁਣ ਜਗ੍ਹਾ ਬਣ ਗਈ।
ਹੂੰ ਹੂੰ
ਛੋਟੀ ਪਿੰਨੀ ਉਹਦੇ ਵਿੱਚ ਰੱਖ।
ਕਿਵੇਂ ਬਣੀ ਹੈ?
ਹਜੇ ਵੀ ਬਹੁਤ ਸਾਰੀ ਜਗ੍ਹਾ ਪਈ।
ਥੋੜੀ ਜਿਹੀ ਕੌੜੀ ਹੈ, ਠੰਡੀ ਹੋ ਕੇ ਮਿੱਠੀ ਹੋਊਗੀ। ਜਿਹੜੀਆਂ ਹੁੰਦੀਆਂ ਮੇਥਿਆਂ ਦੀਆਂ ਪਿੰਨੀਆਂ ਕੌੜੀਆਂ ਹੁੰਦੀਆਂ, ਹਨਾ ਹਨਾ,
ਵੈਸੇ ਸਵਾਦ ਤਾਂ ਹੈਗੀ ਆ ਨਾ।
ਹਾਂ।
ਹੌਲੀ ਹੌਲੀ ਠੰਡੀਆਂ ਹੋ ਕੇ ਮਿੱਠੀਆਂ ਹੋ ਜਾਣਗੀਆਂ। ਬਹੁਤ ਸਵਾਦ ਹੈ।
ਮੰਮੀ ਦੂਜੀ ਕੀ?
ਸੋ ਗੁਰਮੁਖ ਪਿਆਰਿਓ, ਅੱਜ ਬਣਾਈਆਂ ਪਿੰਨੀਆਂ ਤੇ ਸਰਬੱਤ ਨੇ ਬਣਾਈਆਂ ਛੋਟੀਆਂ ਛੋਟੀਆਂ ਆਪਦੀਆਂ ਪਿੰਨੀਆਂ, ਹਨਾ? ਨਿੱਕੀ ਨਿੱਕੀ ਪਿੰਨੀਆਂ ਬਣਾ ਰੱਖੀਆਂ। ਸਰਬੱਤਾ ਖਾਈ ਜਾਂਦਾ ਹੁਣ। ਹੈਂ ਸਰਬੱਤੇ, ਖਾ ਕੇ ਦਿਖਾ। ਆ ਤੇਰੀ ਨੂੰ, ਖਾ ਗਿਆ, ਖਾ ਗਿਆ। ਮੈਂ ਨਹੀਂ ਖਾਣਾ, ਮੈਂ ਖਾ ਲਈ ਸੀ ਚਾਹ ਨਾਲ। ਚਲੀਏ ਗੁਰਦੁਆਰੇ? ਹੈਂ, ਚਲੀਏ?
ਮੈਂ ਤਾਂ ਨਹੀਂ ਜਾਊਂਗਾ।
ਚੱਲ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਕੇ ਹੋ ਗਏ ਵਿਹਲੇ ਤੇ ਹੁਣ ਅੱਗ ਸੇਕ ਰਹੇ ਆ ਬੱਠਲ ਚ ਬਾਲ ਕੇ ਅੱਗ। ਅੱਜ ਲੋਹੜੀ ਵੀ ਹੈ, ਵੈਸੇ ਲੋਹੜੀ ਤਾਂ ਬਾਲਦੇ ਨਹੀਂ, ਤੇ ਅੱਗ ਬਾਲ ਕੇ ਲੋਹੜੀ ਇਹੀ ਮਨਾ ਲਈ ਬਸ ਅਸੀਂ।
ਅੱਗ ਬਾਲ ਕੇ ਸੇਕ ਲੈ, ਲੋਹੜੀ ਬਲ ਗਈ।
ਲੋਹੜੀ ਬਣ ਗਈ ਬਸ। ਛੱਟੋ ਇਹਦੇ ਵਿੱਚ ਤਿਲ ਅੱਗ ਦੇ ਵਿੱਚ।
ਓਮ ਭੂਲ ਫਟ ਸਵਾਹਾ।
ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਕੇ ਹੋ ਗਏ ਫ੍ਰੀ ਤੇ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ।